ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਲਓ ਜੀ, ਅੱਜ ਆਪਾਂ ਤੁਹਾਨੂੰ ਇੱਕ ਅਜਿਹੇ ਇਨਸਾਨ ਨਾਲ ਮਿਲਾਉਣ ਜਾ ਰਹੇ ਹਾਂ, ਜਿਸ ਇਨਸਾਨ ਦੀ ਆਪਾਂ ਪਹਿਲਾਂ ਵਾਲੀ ਜ਼ਿੰਦਗੀ ਤੇ ਹੁਣ ਵਾਲੀ ਜ਼ਿੰਦਗੀ ਦੇ ਬਾਰੇ ਗੱਲਾਂ ਬਾਤਾਂ ਕਰਾਂਗੇ। ਸਾਡੇ ਨਾਲ ਬਾਈ ਸਰਦਾਰ ਜਗਸੀਰ ਸਿੰਘ ਨਾਲ ਸਾਡੇ ਬੈਠੇ ਨੇ। ਬਾਈ ਜੀ, ਵਾਹਿਗੁਰੂ ਜੀ ਕਾ khalsa, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ ਜੀ।
ਹੋਰ ਬਾਈ ਜੀ, ਠੀਕ ਹੋ?
ਹਾਂਜੀ, ਕਿਰਪਾ ਮਹਾਰਾਜ ਦੀ।
ਕਿਰਪਾ ਚਾਹੀਦੀ ਹੈ ਜੀ। ਤੇ ਤੇ ਬਾਈ ਨਾਲ ਆਪਾਂ ਗੱਲਾਂ ਬਾਤਾਂ ਕਰਾਂਗੇ ਬਾਈ ਦੀ ਪਹਿਲਾਂ ਵਾਲੀ ਜ਼ਿੰਦਗੀ ਬਾਰੇ ਤੇ ਬਾਈ ਦੀ ਹੁਣ ਵਾਲੀ ਜ਼ਿੰਦਗੀ ਬਾਰੇ। ਤੇ ਬਾਈ ਨੂੰ ਆਪਾਂ ਪੁੱਛਾਂਗੇ ਵੀ khalsa ਫੌਜ ਦੇ ਵਿੱਚ ਸ਼ਾਮਲ ਹੋਇਆਂ ਨੂੰ ਬਾਈ ਜੀ ਕਿੰਨਾ ਟਾਈਮ ਹੋ ਗਿਆ ਤੁਹਾਨੂੰ?
ਮੈਨੂੰ ਦੋ ਸਾਲ ਹੋ ਗਏ ਜੀ ਤਕਰੀਬਨ।
ਅੱਛਾ ਜੀ।
ਹਾਂਜੀ।
ਤੇ ਦੋ ਸਾਲ ਹੋ ਗਏ ਜੀ। ਤੇ ਉਸ ਤੋਂ ਬਾਅਦ khalsa ਜੀ ਵੀ ਦੋ ਸਾਲ ਤੁਹਾਨੂੰ ਜਿਹੜਾ khalsa ਫੌਜ ਦੇ ਵਿੱਚ ਸ਼ਾਮਲ ਹੋਇਆਂ ਨੂੰ ਹੋ ਗਏ, ਤੇ ਜਿਹੜੀ ਆਪਣੀ ਪਿਛਲੀ ਜ਼ਿੰਦਗੀ ਸੀ ਦੋ ਸਾਲ ਤੋਂ ਪਹਿਲਾਂ, ਤੇ ਉਦੋਂ ਆਪਣਾ ਕੰਮਕਾਰ ਕੀ ਸੀ, ਤੇ ਉਹ ਵੀ ਮਾੜਾ ਜਿਹਾ ਜਿਹੜਾ ਆਪਣੇ ਦਰਸ਼ਕਾਂ ਨੂੰ ਜ਼ਰੂਰ ਦੱਸੋ ਵੀ ਉਦੋਂ ਪਹਿਲਾਂ ਆਪਾਂ ਕੀ ਰੁਜ਼ਗਾਰ ਕਰਦੇ ਸੀ।
ਅਸਲ ਮੈਂ ਉਹ ਇੱਕ ਪਿਛਲੀ ਜ਼ਿੰਦਗੀ ਨਹੀਂ ਸੀ, ਉਹ ਇੱਕ ਜਨਮ ਸੀ।
ਹੂੰ। ਅੱਛਾ।
ਇਹ ਜਨਮ ਹੋਰ ਆ, ਉਹ ਜਨਮ ਹੋਰ ਸੀ।
ਹਾਂ, ਇਹ ਤਾਂ ਹੈ, ਇਹ ਤਾਂ ਹੈ।
ਜਿਹੜਾ ਕੋਈ ਕਹਿੰਦਾ ਵੀ ਮੈਂ ਪਿਛਲਾ ਜਨਮ ਨਹੀਂ ਦੇਖਿਆ, ਉਹ ਹੁਣ ਆਪਾਂ ਕਹਿ ਸਕਦੇ ਹਾਂ ਵੀ ਮੈਂ ਪਿਛਲਾ ਜਨਮ ਦੇਖਿਆ,
ਹਾਂ, ਕਿਆ ਬਾਤ ਹੈ ਜੀ, ਸਹੀ ਗੱਲ ਹੈ।
ਕਿਉਂਕਿ ਅੰਮ੍ਰਿਤ ਛਕਣ ਤੋਂ ਬਾਅਦ ਇੱਕ ਜਨਮ ਹੀ ਹੁੰਦਾ ਬੰਦੇ ਦਾ। ਸਿਰ ਤਾਂ ਗੁਰੂ ਦਾ ਹੋ ਗਿਆ, ਆਪਾਂ ਸਾਰੀ ਆਪਣਾ ਤਨ ਮਨ ਧਨ ਇਹ ਗੁਰੂ ਨੂੰ ਅਰਪਣ ਕਰਨਾ ਪੈਂਦਾ ਬੰਦੇ ਨੂੰ,
ਹੂੰ ਹੂੰ ਸਹੀ ਗੱਲ ਹੈ।
ਫੇਰ ਇਹ ਗੁਰੂ ਦੇ ਰਾਹਾਂ ਤੇ ਚੱਲਣਾ ਪੈਂਦਾ। ਜਿੰਨੇ ਕੁ ਜੋਗੇ ਹੈਗੇ ਆ ਆਪਾਂ ਨਹੀਂ ਚੱਲ ਸਕਦੇ, ਮਹਾਰਾਜ ਚਲਾਉਂਦੇ ਨੇ ਜਿਵੇਂ ਨਾ, ਚੱਲਣਾ ਤਾਂ ਉਵੇਂ ਹੀ ਪੈਂਦਾ ਮਹਾਰਾਜ ਦੇ ਭਾਣੇ 'ਚ, ਪਰ ਇਹ ਮਹਾਰਾਜ ਹੀ ਕਰਾਉਂਦੇ ਨੇ ਜ਼ਿਆਦਾ।
ਹੂੰ ਠੀਕ ਹੈ, ਇਹ ਤਾਂ ਹੈ ਬਈ। ਤੇ khalsa ਜੀ, ਮੈਂ ਵੀ ਤੁਹਾਨੂੰ ਇਹ ਗੱਲ ਵੀ ਜਦੋਂ ਆਪਾਂ ਇਸ ਤੋਂ ਪਹਿਲਾਂ ਜ਼ਿੰਦਗੀ ਸੀ ਜਿਹੜੀ ਆਪਣੀ, ਜਨਮ ਤੁਸੀਂ ਨੇ ਬੋਲਿਆ ਵੀ ਜਨਮ ਆਪਣਾ ਪਿਛਲਾ, ਤੇ ਵੀ ਜਿਹੜਾ ਆਪਣਾ ਰੁਜ਼ਗਾਰ ਸੀ ਉਹਦੇ ਬਾਰੇ ਤੁਸੀਂ ਜ਼ਰੂਰ ਦੱਸੋ। ਮੈਂ ਪਹਿਲਾਂ ਪੁੱਛਣਾ ਤਾਂ ਚਾਹੁੰਦਾ ਨਹੀਂ ਸੀ, ਪਰ ਤੁਸੀਂ ਦੱਸੋ ਜ਼ਰੂਰ, ਤੇ ਉਹ ਵੀ ਗੱਲ ਜਿਹੜੀ ਆਪਣੀ ਕਰਨ ਵਾਲੀ ਹੈ।
ਚਲੋ ਇਹ ਕੋਈ ਟੌਪਿਕ ਤੋਂ ਗੱਲ ਤਾਂ ਬਣਦੀ ਨਹੀਂ ਹੈਗੀ, ਚਲੋ ਫਿਰ ਵੀ ਦੱਸ ਦਿੰਦੇ।
ਹੂੰ ਚਲੋ ਕੋਈ ਨਾ, ਤੁਸੀਂ ਦੱਸ ਦਿਓ।
ਪਹਿਲਾਂ ਮੈਂ ਉਦੋਂ ਕਟਿੰਗ ਦਾ ਕੰਮ ਕਰਦਾ ਹੁੰਦਾ ਸੀ, ਤੁਸੀਂ ਕਹਿ ਸਕਦੇ ਵੀ ਨਾਈ ਸੀ,
ਅੱਛਾ ਜੀ। ਹਾਂ।
ਤੇ ਬਸ ਨਾਈ ਦਾ ਕੰਮ ਕਰਦਾ ਸੀਗਾ, ਤੇ ਅੰਦਰੋਂ ਭਾਵਨਾ ਸਿੱਖੀ ਵਾਲੀ ਸੀ।
ਹੂੰ। ਅੱਛਾ ਜੀ।
ਜਦ ਕੰਮ ਤੇ ਜਾਣਾ, ਪਹਿਲਾਂ ਗੁਰੂ ਘਰੇ ਜਾ ਕੇ ਫੇਰ ਕੰਮ ਤੇ ਜਾਂਦੇ।
ਹੂੰ ਹੂੰ ਅੱਛਾ।
ਬਸ ਹੌਲੀ ਹੌਲੀ ਲਿਵ ਲੱਗਦੀ ਗਈ ਅੰਦਰੋਂ।
ਹੂੰ।
ਤੇ ਅਸੀਂ ਤਿੰਨ ਚਾਰ ਦੋਸਤ ਹਰਿਮੰਦਰ ਸਾਹਿਬ ਗਏ ਸੀ ਮੱਥਾ ਟੇਕਣ।
ਅੱਛਾ ਜੀ।
ਬਸ ਉੱਥੋਂ ਜਦ ਹਰਿਮੰਦਰ ਸਾਹਿਬ ਮੱਥਾ ਟੇਕਣ ਗਏ, ਉਦੋਂ bhai amritpal singh ਦੀ khalsa vaheer, ਜੋ ਕਿ ਉੱਥੋਂ
ਹੂੰ ਹੂੰ
ਮਤਲਬ ਕਿ ਪੜਾਓ ਨਾ ਦਰ ਪੜਾਓ ਕਰਦੀ ਹੋਈ, ਹਾਂ ਬਾਬੇ ਬਕਾਲੇ ਪਹੁੰਚੀ ਤੇ ਅਸੀਂ ਵੀ ਸਾਨੂੰ ਪਤਾ ਲੱਗਿਆ ਉੱਥੇ ਪਹੁੰਚ ਗਏ ਬਾਬੇ ਬਕਾਲੇ।
ਹਾਂ, ਪੜਾਓ ਹਾਂ ਚੱਲਦਾ ਸੀ। ਹੂੰ। ਠੀਕ ਹੈ।
ਤੇ ਉੱਥੇ ਰਾਤ ਨੂੰ ਜਦ ਭਾਈ ਸਾਹਿਬ ਦੀ ਸਪੀਚ ਹੋਈ ਜਾਂ ਚਲੋ ਬੰਦੇ ਦੇ ਚਿੰਗ ਹੁੰਦੀ ਆ ਇੱਕ, ਜਿਵੇਂ ਚੰਗਾਰੀ ਹੁੰਦੀ ਆ ਜਦ ਕੋਈ ਉਠਾ ਦੇ ਉਹਨੂੰ।
ਹਾਂ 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 ਹਾਂ। ਹੂੰ।
ਚਲੋ ਉੱਥੋਂ ਮੈਂ ਫੈਸਲਾ ਕਰ ਲਿਆ ਵੀ ਮੈਂ ਅੰਮ੍ਰਿਤ ਛਕਣਾ।
ਅੱਛਾ।
ਤੇ ਜਿਹੜੇ ਨਾਲ ਦੇ ਸਿੰਘ ਸੀਗੇ ਦੋ, ਉਹ ਕਹਿੰਦੇ ਤੂੰ ਸੋਚ ਲਾ ਵੀ ਵੀ ਇਹ ਕੋਈ ਛੋਟਾ ਫੈਸਲਾ ਨਹੀਂ, ਤੂੰ ਕਿੱਧਰਲੀ ਤੇਰੀ ਜ਼ਿੰਦਗੀ, ਤੂੰ ਕਿੱਧਰ ਵੀ ਯਾਰ ਠੀਕ ਆਪਾਂ ਮੱਥਾ ਟੇਕਣਾ ਹੈ ਜਾਂ ਉਹ ਵੀ ਉਹ ਗੱਲ ਵੱਖਰੀ ਆ।
ਹੂੰ। ਹੂੰ। ਹਾਂ। ਹੂੰ। ਹਾਂ। ਹੂੰ।
ਮੈਂ ਕਿਹਾ ਨਹੀਂ,
ਅੱਛਾ।
ਮੈਂ ਇਹ ਜ਼ਿੰਦਗੀ 'ਚ ਇੱਕ ਵਾਰੀ ਫੈਸਲਾ ਕਰਿਆ ਜਾਂਦਾ ਹੁੰਦਾ, ਹੁਣ ਐਂ ਤਾਂ ਹੈ ਨਹੀਂ ਵਾਰ-ਵਾਰ ਵੀ ਆਪਾਂ ਫੈਸਲਾ ਕਰੀਏ।
ਹੂੰ। ਹੂੰ।
ਤੇ ਮੈਂ ਉਹਦੇ ਮਨ ਬਣਾ ਲਿਆ ਵੀ ਆਪਾਂ ਨੇ ਅੰਮ੍ਰਿਤ ਛਕਣੀ ਛਕਣਾ।
ਅੱਛਾ।
ਬਸ ਸਵੇਰ ਨੂੰ ਅੰਮ੍ਰਿਤ ਸੰਚਾਰ ਹੋ ਰਿਹਾ ਸੀਗਾ ਤੇ ਆਪਾਂ ਨੇ ਅੰਮ੍ਰਿਤ ਛਕ ਲਿਆ।
ਹੂੰ। ਕਿਆ ਬਾਤ ਹੈ ਜੀ। ਦੇਖੋ ਬਹੁਤ ਵੱਡਾ ਫੈਸਲਾ, ਜਿਹੜਾ ਫੈਸਲਾ ਚਲੋ ਗੁਰੂ ਨੇ ਕੀਤੀ ਕਿਰਪਾ ਹਨਾ ਬਾਈ ਤੇ, ਗੁਰੂ ਨੇ ਕਿਰਪਾ ਕੀਤੀ ਤੇ ਵੀ ਬਾਈ ਨੇ ਆਪਣਾ ਰੁਜ਼ਗਾਰ ਹਨਾ ਬੰਦੇ ਦਾ ਹੁੰਦਾ ਤੇ ਆਪਣਾ ਰੁਜ਼ਗਾਰ ਤੁਹਾਨੂੰ ਪਤਾ ਵੀ ਪਹਿਲਾਂ ਛੱਡਣਾ ਬਹੁਤ ਔਖਾ, ਕਿਉਂਕਿ ਆਪਦੇ ਰੁਜ਼ਗਾਰ ਦੇ ਉੱਪਰ ਪਿਛਲਾ ਆਪਣਾ ਘਰ ਖੜਾ ਹੁੰਦਾ, ਆਪਣੇ ਬੱਚੇ ਮਾਂ ਬਾਪ ਖੜੇ ਹੁੰਦੇ ਨੇ। ਬਾਈ ਫਿਰ ਜਦੋਂ ਤੁਸੀਂ ਉੱਥੋਂ ਵਾਪਸ ਆਏ, ਜਦੋਂ guru di foj ਦੇ ਵਿੱਚ ਸ਼ਾਮਲ ਹੋ ਕੇ ਜਦੋਂ ਪਹਿਲੀ ਵਾਰ ਘਰੇ ਆਏ ਤੇ ਜਿਹੜਾ ਘਰਦਿਆਂ ਦਾ ਵੀ ਵਰਤਾਓ ਕਿੱਦਾਂ ਦਾ ਸੀ, ਘਰਦਿਆਂ ਨੇ ਤੁਹਾਨੂੰ ਕਿਵੇਂ ਸਵਾਗਤ ਕਰਿਆ ਤੁਹਾਡਾ ਆਉਣ ਤੇ?
ਘਰਦਿਆਂ ਦੇ ਦੇਖੋ ਜੀ, ਘਰ ਦੇ ਤਾਂ
ਹੂੰ।
ਜੇ ਜਦ ਮੇਰੇ ਹੁਣ ਜਿਵੇਂ ਦਾਦਾ ਜੀ ਹੋਵੇ ਜਾਂ ਮੇਰੇ ਡੈਡੀ ਹੋਵੇ, ਉਹ ਤਾਂ ਗੁਰੂ ਘਰ ਨਾਲ ਜੁੜੀ ਨਹੀਂ ਹੈਗੇ।
ਹੂੰ। ਅੱਛਾ।
ਉਹਨੂੰ ਤਾਂ ਐਂ ਦੀ ਵੀ ਤਾਂ ਕੰਮ ਛੱਡਤਾ, ਐਂ ਹੋ ਗਿਆ, ਫਲਾਨਾ ਹੋ ਗਿਆ, ਪਰ ਮੈਨੂੰ ਮੈਂ ਗੁਰੂ ਤੇ ਭਰੋਸਾ ਦੀ ਆਪਾਂ ਨੂੰ ਵੀ ਕੰਮ ਛੱਡਦਾ ਸਾਰਾ ਕੁਝ ਛੁੱਟ ਜੇ ਪਰ ਗੁਰੂ ਨਹੀਂ ਛੱਡਦਾ।
ਹੂੰ। ਹੂੰ। ਇਹ ਸਹੀ ਗੱਲ ਹੈ। ਤੇ ਵੀ ਤੁਹਾਨੂੰ ਗੁਰੂ ਤੇ ਭਰੋਸਾ ਕਰਕੇ ਤੁਸੀਂ ਨੇ ਅੰਮ੍ਰਿਤ ਛਕਿਆ, ਤੇ ਇੱਕ ਵਾਰੀ ਘਰਦਿਆਂ ਨੇ ਤੁਹਾਨੂੰ ਕਿਹਾ ਹੋਣਾ ਵੀ ਤੈਂ ਇਹ ਕਰਤਾ ਜਾਂ ਉਹ ਕਰਤਾ, ਤੇ ਚਲੋ ਜ਼ਿਆਦਾ ਤਾਂ ਨਹੀਂ ਕਹਿੰਦੇ ਹੁੰਦੇ ਕਿਉਂਕਿ ਆਪਣਾ ਜਦੋਂ ਕੋਈ ਵੀ ਹੈ ਇੱਕ ਦੋ ਵਾਰੀ ਘਰ ਦੇ ਕਹਿੰਦੇ ਹੁੰਦੇ ਨੇ ਹਨਾ। ਤੇ ਉਸ ਤੋਂ ਬਾਅਦ ਫਿਰ ਚਲੋ ਤੁਸੀਂ ਨੇ ਅੰਮ੍ਰਿਤ ਛਕਣ ਤੋਂ ਬਾਅਦ ਫਿਰ ਪਹਿਲੀ ਵਾਰੀ ਹੋਰ ਕੰਮ ਕੀ ਕਰਿਆ?
ਫਿਰ ਮੈਂ ਪੈਟਰੋਲ ਪੰਪ ਤੇ ਲੱਗਿਆ ਰਿਹਾ।
ਹੂੰ।
ਫਿਰ ਉਦੋਂ ਬਾਅਦ ਚਲੋ ਮਹਾਰਾਜ ਨੇ ਕਿਰਪਾ ਕਰੀ, ਫਿਰ ਆਪਦੀ ਹੁਣ ਕਰਿਆਨੇ ਦੀ ਦੁਕਾਨ ਕਰੀ।
ਹਾਂ। ਠੀਕ ਹੈ।
ਹਾਂ,
ਪੈਟਰੋਲ ਪੰਪ ਤੇ ਕਿੰਨਾ ਕਿੰਨਾ ਕੁ ਸਮਾਂ ਕੰਮ ਕਰਿਆ?
ਪੈਟਰੋਲ ਪੰਪ ਤੇ ਲਗਭਗ ਕਰਿਆ ਡੇਢ ਕੁ ਸਾਲ ਮੈਨੂੰ ਕੰਮ।
ਅੱਛਾ। ਤੇ ਫਿਰ ਮਾਲਕ ਅੱਗੇ ਅਰਦਾਸ ਬੇਨਤੀ ਕਰਦੇ ਰਹੇ ਵੀ ਮਾਲਕ।
ਹਾਂ, ਵੀ ਆਪਦਾ ਰਿਜ਼ਕ ਦਈ। ਕੋ khalsa ਕੋਈ ਵੀ ਹੈ, ਖਾਲਸੇ ਨੂੰ ਆਪਦਾ ਹੀ ਰਿਜ਼ਕ ਕਰਨਾ ਚਾਹੀਦਾ ਦੂਜੇ ਦੀ ਗੁਲਾਮੀ ਨਾਲੋਂ।
ਹੂੰ। ਹੂੰ।
ਗੁਲੂ ਦੂਜੇ ਦੀ ਗੁਲਾਮੀ ਤੇ ਬੰਦਾ ਨਿਰਭਰ ਹੋ ਜਾਂਦਾ।
ਸਹੀ ਗੱਲ ਆ।
ਨਿਰਭਰ ਹੋ ਕੇ ਉਹ ਕਹੂਗਾ ਤੂੰ ਐਂ ਕਰ, ਬਾਹ ਕਰ। ਕਈ ਗੱਲਾਂ ਸਿੱਖੀ ਤੋਂ ਉਲਟ ਵੀ ਹੁੰਦੀਆਂ ਨੇ, ਉਹ ਵੀ ਬੰਦਾ ਕਰਨ ਲਈ ਮਜਬੂਰ ਕਰ ਦਿੰਦਾ ਬੰਦੇ ਨੂੰ।
ਹਾਂ, ਵੀ ਕੋਈ ਜਾਂ ਗਲਤ ਕੰਮ ਜਾਂ ਕੋਈ ਚੋਰੀ ਠੱਗੀ ਗੁੰਡੀ ਲਾਉਣੀ, ਜੋ ਜੋ ਕੰਮਾਂ 'ਚ ਚੱਲਦਾ ਹੀ ਰਹਿੰਦਾ ਹਨਾ, ਤੇ ਫਿਰ ਉਹ ਤੁਹਾਨੂੰ ਪਤਾ ਕਰਨਾ ਪੈਂਦਾ।
ਹਾਂ, ਚੱਲਦੀ ਰਹਿੰਦਾ, ਹਾਂ, ਕਰਨਾ ਪੈਂਦਾ।
ਹੂੰ।
ਪਰ ਮੈਂ ਨਹੀਂ ਉਹ ਕੰਮ ਕਰਿਆ ਹੈਗਾ।
ਉਹੀ ਗੱਲ ਆ ਵੀ ਤੁਸੀਂ ਨੇ ਸਮਾਂ ਜਿਹੜਾ ਜਿੰਨਾ ਕੁ ਲਾਇਆ, ਉਸ ਤੋਂ ਬਾਅਦ ਪਰਮਾਤਮਾ ਨੇ ਬਾਂਹ ਫੜ ਲਈ ਤੁਹਾਡੀ ਵੀ ਆਪਣਾ ਕੰਮ ਹੋ ਗਿਆ।
ਹਾਂ, ਬਾਂਹ ਫੜ ਲਈ।
ਅੱਜ ਬਾਈ ਦੀ ਕਰਿਆਨੇ ਦੀ ਦੁਕਾਨ ਹੈ ਜੀ, ਤੇ ਬਾਈ ਆਪਣੇ ਘਰੇ ਵਧੀਆ ਰੋਟੀ ਖਾਂਦਾ ਤੇ ਪਰਮਾਤਮਾ ਦਾ ਦੋਨੋਂ ਟਾਈਮ ਜਿਹੜਾ ਨਾਂ ਜਪਦਾ। ਸੋ ਆਪਾਂ ਇਹ ਮੇਰੇ ਪਿੰਡ ਦਾ ਜਿਹੜਾ ਇਹ ਭਰਾ ਹੈ, ਸਾਡੇ ਮੇਰੇ ਪਿੰਡ ਦੀ ਹੈ ਜੀ। ਚਲੋ ਕਾਫੀ ਟਾਈਮ ਹੋ ਗਿਆ ਇੱਕ ਦੋਸਤ ਦੇ ਤੌਰ ਤੇ ਵਰਤਦੇ ਹਾਂ, ਪਰ ਅੱਜ ਕੱਲ੍ਹ ਮੈਂ ਵੀ ਬਾਈ ਕੋਲੇ ਜਦੋਂ ਆਉਣਾ, ਮੈਂ ਵੀ ਇੱਕ ਮਜ਼ਾਕ ਕਰਨ ਲੱਗ ਗਿਆ ਵੀ ਬਾਈ ਜਗਸੀਰ ਵੀਰੇ ਵੀ ਸਾਡੇ ਤੇ ਵੀ ਮਾਲਕ ਕਿਰਪਾ ਕਰੇ। ਇਹ ਕਹਿੰਦਾ ਵੀ ਜ਼ਰੂਰ ਕਰੂਗਾ ਹਨਾ, ਜੇ ਤੁਹਾਨੂੰ ਸੋਚ ਹੈ ਤੁਹਾਡੀ ਤਾਂ ਜ਼ਰੂਰ ਕਰੂਗਾ ਮਾਲਕ ਕਿਰਪਾ। ਤੇ ਮੈਨੂੰ ਜਦੋਂ ਮੈਂ ਬਾਈ ਲਵੇ ਆਉਣਾ, ਮੈਨੂੰ ਬਹੁਤ ਵਧੀਆ ਲੱਗਦਾ, ਕਿਉਂਕਿ ਬਾਈ ਲਵੇ ਜਦੋਂ ਵੀ ਆਉ- ਆਉਂਦੇ ਹਾਂ ਤੇ ਬਾਈ ਨੇ ਹੋਰ ਕੋਈ ਗੱਲ ਨਹੀਂ ਕਰਨੀ ਹੁੰਦੀ ਦੁਨੀਆਦਾਰੀ ਦੀ। ਤੇ ਬਾਈ ਜਦੋਂ ਵੀ ਸੁਣਾਉਂਦਾ ਮੈਨੂੰ ਵੀ ਆਪਣੇ ਇਤਿਹਾਸ ਨਾਲ ਜੁੜੀਆਂ ਗੱਲਾਂ ਜਿਹੜੀਆਂ ਸੁਣਾਉਂਦਾ, ਤੇ ਮੈਂ ਵੀ ਜੇ ਮੈਂ ਦਸ ਮਿੰਟ ਇਹਦੇ ਲਵੇ ਖੜਨਾ, ਘਰੇ ਫੋਨ ਵੀ ਆ ਰਿਹਾ, ਤਾਂ ਵੀ ਮੈਂ ਵੀਹ ਮਿੰਟ ਅੱਧਾ ਘੰਟਾ ਮੈਨੂੰ ਲੱਗੇ ਜਾਂਦਾ, ਕਿਉਂਕਿ ਗੱਲ ਕੋਈ ਲੰਬੀ ਇਤਿਹਾਸ ਦੀ, ਆਪਣਾ ਇਤਿਹਾਸ ਮੁੱਕਣ ਵਾਲਾ ਤਾਂ ਬਾਬਾ ਜੀ ਹੈ ਨਹੀਂ ਹਨਾ।
ਇਹ ਇਤਿਹਾਸ ਤਾਂ ਕਿੱਥੇ
ਹਾਂ, ਤੇ ਇਤਿਹਾਸ ਦੇ ਆਪਣੇ ਇਤਿਹਾਸ ਬਹੁਤ ਆ, ਤੇ ਜੇ ਇੱਕ ਇਤਿਹਾਸ ਦੀ ਅੱਧਾ ਘੰਟਾ ਤੁਹਾਨੂੰ ਪਤਾ ਹੈ, ਤੇ ਮਨ ਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਬਾਈ ਆਪਾਂ ਸਰਦਾਰ ਜਗਸੀਰ ਸਿੰਘ ਨੂੰ ਮਿਲਦੇ ਹਾਂ ਹਨਾ। ਤੇ ਇਹ ਵੀਡੀਓ ਮੈਂ ਸੋਚਿਆ, ਮੈਂ ਕਿਹਾ ਅੱਜ ਬਾਈ ਵੀਡੀਓ ਦੇ ਵਿੱਚ ਨਹੀਂ ਕਦੇ ਵੀ ਆਉਣਾ ਨਹੀਂ ਚਾਹੁੰਦਾ ਸੀ, ਪਰ ਮੈਂ ਇਹਨੂੰ ਮਜਬੂਰ ਕਰਕੇ ਲੈ ਕੇ ਆਇਆ। ਤੇ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਤੇ ਤੁਸੀਂ ਆਪਣੇ ਮਿੱਤਰਾਂ ਦੋਸਤਾਂ ਨਾਲ, ਵੈਸੇ ਕਹਿਣਾ ਤਾਂ ਬਣਦਾ ਨਹੀਂ ਗੁਰੂ ਕਾ ਸਿੰਘ ਦੀ ਵੀਡੀਓ, ਕਿਉਂਕਿ ਬਾਈ ਜੱਗੀ ਜਗਸੀਰ ਵੀਰੇ, ਤੇ ਮੈਂ ਇਹ ਗੱਲ ਕਰਕੇ ਤੁਹਾਡੀ ਵੀਡੀਓ ਬਣਾਈ ਆ, ਮੈਂ ਮਾਫੀ ਚਾਹੁੰਦਾ ਤੋਂ ਨਾ, ਤੇ ਤੁਸੀਂ ਨਹੀਂ ਵੀ ਆਉਣਾ ਚਾਹੁੰਦਾ ਹੁੰਦਾ ਬੰਦਾ ਨਾ, ਪਰ ਮੈਂ ਇਹ ਗੱਲ ਵੀ ਅੱਜ ਜਿਹੜੀ ਤੁਹਾਡੀ ਪਿਛਲਾ ਜਨਮ ਦੇਖ ਕੇ ਵੀ ਕਿੱਥੋਂ ਕਿੱਥੇ ਹੋ ਗਿਆ ਨਾ, ਤੇ ਮੇਰੇ ਵਰਗੇ ਕਿਸੇ ਹੋਰ ਭਰਾ ਨੂੰ ਵੀ ਚਿਣਗ, ਥੋੜ੍ਹੀ ਜਿਹੀ ਚਿਣਗ ਦੀ ਲੋੜ ਹੁੰਦੀ ਹੈ ਨਾ, ਅੱਗ ਨੂੰ ਕਹਿੰਦੇ ਥੋੜ੍ਹੀ ਜਿਹੀ ਅੰਗਿਆਰੀ ਦੀ ਲੋੜ ਹੁੰਦੀ ਹੈ, ਭਾਂਬੜ ਨਿਕਲ ਜਾਂਦਾ ਹੈ ਨਾ।
ਅੰਗੈਰੀ ਲੋੜ ਹੁੰਦੀ ਆ।
ਤੇ ਆਪਾਂ ਨੇ ਇਸ ਕਰਕੇ ਜਿਹੜੀ ਇਹ ਵੀਡੀਓ ਬਣਾਈ ਹੈ ਤੇ ਦਰਸ਼ਕਾਂ ਨਾਲ ਜਿਹੜੀ ਸਾਂਝੀ ਕੀਤੀ ਹੈ, ਤੇ ਮੈਂ khalsa ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ khalsa,
khalsa ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ ਸਾਰੇ।